Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ।
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਟਹਿਣਾ ਜੀ, ਸਭ ਤੋਂ ਪਹਿਲਾਂ ਤਾਂ ਸੰਗੀਤ ਸਮਰਾਟ ਚਰਨਜੀਤ ਅਹੂਜਾ ਜੀ ਦੀ ਮੌਤ ਤੋਂ ਪਿੱਛੋਂ ਦੱਸੋ ਵੀ ਉਹਨਾਂ ਦਾ ਅੰਤਮ ਸੰਸਕਾਰ ਹੋ ਗਿਆ ਜਾਂ ਹੋਣ ਵਾਲਾ ਹੈ?
Thind ਸਾਹਿਬ, ਇੱਕ ਤਾਂ ਗੱਲ ਇਹ ਜੀ ਕਿ ਅੱਜ ਉਹਨਾਂ ਦਾ ਅੰਤਮ ਸੰਸਕਾਰ ਆ ਜਿਹੜਾ ਉਹ ਸੰਗੀਤ ਸਮਰਾਟ ਚਰਨਜੀਤ ਅਹੂਜਾ ਸਾਹਿਬ ਦਾ ਹੋ ਗਿਆ। ਲੰਘੇ ਕੱਲ੍ਹ ਉਹਨਾਂ ਦੀ ਸ਼ਾਮ ਦੇ ਵੇਲੇ ਆਥਣ ਦੇ ਵੇਲੇ ਮੌਤ ਹੋਈ ਸੀ। ਚੁਹੱਤਰ ਸਾਲ ਦੀ ਉਮਰ ਦੇ ਵਿੱਚ ਅਹੂਜਾ ਸਾਹਿਬ ਦੁਨੀਆ ਨੂੰ ਅਲਵਿਦਾ ਕਹਿ ਗਏ ਆ ਤੇ ਉਹ ਕਰੋਨਾ ਮਹਾਮਾਰੀ ਦੇ ਮੌਕੇ ਦਿੱਲੀ ਤੋਂ ਪੂਰਾ ਪਰਿਵਾਰ ਆ ਜਿਹੜਾ ਮੋਹਾਲੀ ਦੇ ਵਿੱਚ ਸ਼ਿਫਟ ਹੋ ਗਿਆ ਸੀ। ਸੰਗੀਤਕਾ ਸਟੂਡੀਓ ਦਾ ਕਿਸੇ ਵੇਲੇ ਬਹੁਤ ਵੱਡਾ ਨਾਂ ਹੁੰਦਾ ਸੀ ਤੇ ਹੈ ਵੀ ਆ। ਹੁਣ ਉਹਨਾਂ ਦਾ ਪੁੱਤ ਚਰਨਜੀਤ ਅਹੂਜਾ ਸਾਹਿਬ ਦਾ ਪੁੱਤ ਜਿਹੜਾ ਸਚਨ ਅਹੂਜਾ, ਉਹ ਸੰਗੀਤਕਾਰ ਦੇ ਤੌਰ ਤੇ ਵਿਚਰਦਾ। ਇਹਨਾਂ ਦੇ ਚਾਰ ਪੁੱਤ ਆ, ਉਹ ਚਾਰੇ ਜਣੇ ਆ ਜਿਹੜੇ ਉਹ ਸੰਗੀਤ ਖੇਤਰ ਦੇ ਨਾਲ ਜੁੜੇ ਹੋਏ ਆ। ਅਗਲੀ ਗੱਲ ਹੈ ਵੀ ਕਿਸੇ ਵੇਲੇ ਮੇਰਾ ਖਿਆਲ ਆ ਵੀ ਕਿਸੇ ਪਰਿਵਾਰਕ ਜੀ ਨੂੰ ਦੱਸਣ ਦੀ ਲੋੜ ਹੀ ਨਹੀਂ, ਜਿਹਨੂੰ ਨਹੀਂ ਪਤਾ ਮਤਲਬ ਉਹ ਸੰਗੀਤ ਪ੍ਰੇਮੀ ਹੈ ਹੀ ਨਹੀਂ। ਅਮਰ ਸਿੰਘ ਚਮਕੀਲਾ ਤੇ ਅਮਰਜੋਤ ਨੂੰ ਟੀਸੀ ਦੇ ਉੱਤੇ ਪਹੁੰਚਾਉਣ ਵਾਲਾ ਕੌਣ? ਅਹੂਜਾ ਸਾਹਿਬ। ਹੰਸਰਾਜ ਹੰਸ ਨੂੰ ਸਰਦੂਲ ਸਿਕੰਦਰ, ਸਾਬਰ ਕੋਟੀ, ਦੁਰਗਾ ਰੰਗੀਲਾ ਤੇ ਇਧਰ ਸਤਵਿੰਦਰ ਬੁੱਗਾ, ਕਮਲਜੀਤ ਨੀਰੂ ਤੇ ਬਹੁਤ ਸਾਰੇ ਕਲਾਕਾਰ ਹੋਰ, ਹਰਭਜਨ ਮਾਨ, ਜਸਵੀਰ ਜੱਸੀ, ਗੁਰਦਾਸ ਮਾਨ, ਪੰਮੀ ਬਾਈ, ਇਹ ਅਨੇਕਾਂ ਹੀ ਹੋਰ ਕਲਾਕਾਰ ਜਿਨ੍ਹਾਂ ਨੂੰ ਟੀਸੀ ਦੇ ਉੱਤੇ ਪਹੁੰਚਾਇਆ। ਸੋ ਉਸ ਸੰਗੀਤ ਸਮਰਾਟ ਦੀ ਮੌਤ ਹੋ ਗਈ ਲੰਘੇ ਕੱਲ ਤੇ ਇਹਨਾਂ ਨੂੰ ਕੈਂਸਰ ਦੀ ਸਮੱਸਿਆ ਸੀ ਪਿਛਲੇ ਕਾਫੀ ਸਮੇਂ ਤੋਂ, ਇਹ ਜੂਝ ਰਹੇ ਸੀ, ਵਿੱਚ ਵਿਚਾਲੇ ਠੀਕ ਵੀ ਹੋ ਗਏ ਸੀ, ਪਰ ਦੋ ਕੁ ਵਰੇ ਪਹਿਲਾਂ ਫੇਰ ਸਮੱਸਿਆ ਉੱਠ ਖੜੀ ਸੀ। ਹੋਰ ਵੀ ਇਹਨਾਂ ਨੂੰ ਸਿਹਤ ਦੀਆਂ ਕਈ ਸਮੱਸਿਆਵਾਂ ਸੀ। ਸੋ ਚੁਹੱਤਰ ਸਾਲ ਦੀ ਉਮਰ ਦੇ ਵਿੱਚ ਕੱਲ ਅਹੂਜਾ ਸਾਹਿਬ ਦੀ ਮੌਤ ਹੋਈ ਤੇ ਅੱਜ ਮੋਹਾਲੀ ਦੇ ਸ਼ਮਸ਼ਾਨ ਘਾਟ ਦੇ ਵਿੱਚ ਇਹਨਾਂ ਦਾ ਸੰਸਕਾਰ ਕਰ ਦਿੱਤਾ ਗਿਆ ਜੀ।
ਤੇ ਬਾਕੀ ਭਗਵੰਤ ਮਾਨ ਚੀਫ ਮਿਨਿਸਟਰ ਪੰਜਾਬ, ਮੇਰਾ ਖਿਆਲ ਹੈ ਹਰ ਪੰਜਾਬ ਦੀ ਔਰਤ ਨੂੰ ਗਿਆਰਾਂ ਸੌ ਰੁਪਈਆ ਮਿਲਣਾ ਸ਼ੁਰੂ ਕਰ ਰਹੇ ਨੇ।
ਹਾਂ ਬਿਲਕੁਲ ਜੀ, ਦੇਖੋ ਅੱਜ ਨਾ ਜਿਹੜੀ ਇੱਕ ਇੰਟਰਵਿਊ ਦੀ ਅੰਸ਼ ਸਾਹਮਣੇ ਆਏ ਆ, ਇੱਕ ਟੀਵੀ ਚੈਨਲ ਦੇ ਉੱਤੇ ਭਗਵੰਤ ਮਾਨ ਸਾਹਿਬ ਨੇ ਇੰਟਰਵਿਊ ਦਿੱਤੀ ਆ। ਉਹਦੇ ਵਿੱਚ ਇਹ ਗੱਲ ਕਹੀ ਹੈ ਜੀ ਕਿ ਅਸੀਂ ਜਿਹੜਾ ਅਗਲਾ ਬਜਟ ਹੋਊਗਾ ਛੱਬੀ ਵਾਲਾ, ਉਸ ਬਜਟ ਦੇ ਵਿੱਚ ਪੈਸਾ ਰੱਖ ਲੈਣਾ, ਉਸ ਬਜਟ ਦੇ ਵਿੱਚ ਔਰਤਾਂ ਨੂੰ ਗਿਆਰਾਂ ਗਿਆਰਾਂ ਸੌ ਰੁਪਈਆ ਦੇਣਾ ਤੈਅ ਕਰ ਦੇਣਾ। ਮਤਲਬ ਇਹ ਜੀ ਕਿ ਅਗਲੇ ਵਰੇ ਤੋਂ ਯਾਨੀ ਕਿ ਛੱਬੀ ਤੋਂ ਔਰਤਾਂ ਨੂੰ ਗਿਆਰਾਂ ਗਿਆਰਾਂ ਸੌ ਰੁਪਈਆ ਮਿਲਣ ਦਾ ਸਿਲਸਿਲਾ ਸ਼ੁਰੂ ਹੋ ਜਾਣਾ। ਵਿਰੋਧੀਆਂ ਨੇ ਇਹ ਗੱਲ ਕਹੀ ਵੀ ਤੁਹਾਡੇ ਕੋਲੇ ਹੜ੍ਹ ਪੀੜਤਾਂ ਨੂੰ ਫੰਡ ਦੇਣ ਵਾਸਤੇ ਤਾਂ ਪੈਸੇ ਹੈ ਨਹੀਂ, ਪੈਸੇ ਦੇਣ ਵਾਸਤੇ ਤਾਂ ਕੋਈ ਹੈ ਨਹੀਂਗਾ, ਪ੍ਰਬੰਧ ਹੈ ਨਹੀਂਗਾ, ਤੇ ਭਾਈ ਕਿਵੇਂ ਆ?
ਹੂੰ ਹੂੰ
ਇੱਕ ਨਾ ਮੈਂ ਤੁਹਾਨੂੰ ਦੱਸਦਾ ਜੀ ਕਿ ਅੱਜ ਵੈਸੇ ਤਾਂ ਚਲੋ ਮੈਨੂੰ ਉਹਨਾਂ ਦੋ ਵਿਧਾਇਕਾਂ ਨੇ ਇਹ ਗੱਲ ਕਹੀ ਹੈ ਵੀ ਸਾਡਾ ਨਾਂ ਨਸ਼ਰ ਨਾ ਕਰਿਓ, ਇਹ ਹੁਣ ਤੋਂ ਦੋ ਘੰਟੇ ਪਹਿਲਾਂ ਦੀ ਗੱਲ ਆ।
ਹੂੰ
ਉਹ ਆਮ ਆਦਮੀ ਪਾਰਟੀ ਦੇ ਵਿਧਾਇਕ ਆ, ਕਹਿੰਦੇ ਬਾਈ ਜੀ ਸਾਡੀ ਚੀਕ ਨਿਕਲੀ ਪਈ ਆ, ਅਸੀਂ ਤਾਂ ਇਹ ਵੀ ਗੱਲ ਕਹਿਣ ਨੂੰ ਤਿਆਰ ਆ ਵੀ ਅਗਲੀ ਵਾਰ ਅਸੀਂ ਚੋਣ ਲੜਨੀ ਹੀ ਨਹੀਂ। ਮੈਂ ਕਿਹਾ ਉਹ ਕਿਉਂ? ਕਹਿੰਦੇ ਜੀ ਸਾਨੂੰ ਦਿੱਲੀ ਵਾਲਿਆਂ ਨੇ ਤੇ ਕੁਝ ਪੰਜਾਬ ਵਾਲਿਆਂ ਨੇ ਵੀ ਇਹ ਗੱਲ ਕਹੀ ਹੈ ਵੀ ਜਿਹੜਾ ਮਿਸ਼ਨ ਚੜ੍ਹਦੀ ਕਲਾ, ਇਹਦੇ ਵਿੱਚ ਪ੍ਰਤੀ ਵਿਧਾਇਕ ਆਪਦੇ ਹਲਕੇ ਦੇ ਵਿੱਚੋਂ ਪੰਜ ਕਰੋੜ ਰੁਪਈਆ ਇਕੱਠਾ ਕਰਕੇ ਦੇਵੇ।
ਉਹ ਕਹਿੰਦੇ ਬਾਈ ਜੀ ਪੰਜ ਕਰੋੜ ਰੁਪਈਆ ਅਸੀਂ ਕਿਹਦੇ ਕੋਲੋਂ ਇਕੱਠਾ ਕਰ ਦਈਏ? ਮਤਲਬ ਜਿੰਨੇ ਵਿਧਾਇਕ ਇਹਨਾਂ ਨੇ ਉਹ ਪੰਜ ਪੰਜ ਕਰੋੜ ਰੁਪਈਆ ਇਕੱਠਾ ਕਰਕੇ ਦੇਣ। ਉਹ ਕਹਿੰਦੇ ਦਸ ਵੀਹ ਲੱਖ ਰੁਪਈਆ ਹੋਵੇ ਤਾਂ ਆਪਾਂ ਕਿਸੇ ਤੋਂ ਲੱਖ ਲੈ ਲਈਏ, ਕਿਸੇ ਤੋਂ ਦੋ ਲੱਖ ਲੈ ਲਈਏ। ਪੰਜ ਕਰੋੜ ਰੁਪਈਏ ਦਾ ਮਤਲਬ ਇਹ ਆ ਵੀ ਅਸੀਂ ਗਲਤ ਕੰਮਾਂ ਦੇ ਵਿੱਚ ਸ਼ਾਮਲ ਹੋਈਏ, ਫਿਰ ਬੰਦੇ ਨੇ ਪੁੱਠੇ ਸਿੱਧੇ ਕੰਮ ਵੀ ਲੈਣੀ ਹੈ। ਜੇਕਰ ਅਸੀਂ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਲਵਾਂਗੇ, ਉਹ ਕਹਿੰਦੇ ਵੀ ਸਾਡੀ ਚੀਕ ਕਢਾਈ ਪਈ ਆ ਵੀ ਭਾਈ ਪੈਸੇ ਦਿਓ, ਪੈਸੇ ਦਿਓ, ਪੈਸੇ ਦਿਓ ਜੀ।
ਸੋ ਪੈਸੇ ਪਾਰਟੀ ਇਕੱਠੇ ਕਰਵਾ ਰਹੀ ਹੈ, ਆਮ ਆਦਮੀ ਪਾਰਟੀ?
ਬਿਲਕੁਲ ਜੀ ਬਿਲਕੁਲ, ਆਮ ਆਦਮੀ ਪਾਰਟੀ ਪੈਸੇ ਇਕੱਠੇ ਕਰਵਾ ਰਹੀ ਆ। ਆਮ ਆਦਮੀ ਪਾਰਟੀ ਆਪਦੇ ਵਿਧਾਇਕਾਂ ਨੂੰ ਇਹ ਗੱਲ ਕਹਿੰਦੀ ਆ ਕਿ ਪੈਸੇ ਇਕੱਠੇ ਕਰੋ, ਆਪਾਂ ਹੜ੍ਹ ਪੀੜਤਾਂ ਦੀ ਮਦਦ ਕਰਨੀ ਆ। ਉਹ ਕਹਿੰਦੇ ਜੀ ਅਸੀਂ ਆਪਦੇ ਵੱਲੋਂ ਟਰੈਕਟਰ, ਡੀਜ਼ਲ ਲੋਕਾਂ ਦੇ ਕੋਲੋਂ ਇਕੱਠੇ ਕਰਕੇ ਪੈਸੇ ਪੂਸੇ ਅਸੀਂ ਮਦਦ ਕਰੀ ਜਾਂਦੇ ਜਿੰਨੇ ਕੁ ਜੋਗੇ ਹੈਗੇ ਆ। ਪਰ ਜੇ ਤੁਹਾਨੂੰ ਕਿਹਾ ਜਾਵੇ ਵੀ ਪੰਜ ਕਰੋੜ ਰੁਪਈਆ ਹੁਣ ਪਾਰਟੀ ਫੰਡ ਦਿਓ ਜਾਂ ਪਾਰਟੀ ਦੇ ਪਾਓ ਜੀ ਖਾਤੇ ਦੇ ਵਿੱਚ ਵੀ ਭਾਈ ਸਰਕਾਰ ਨੇ ਮਦਦ ਕਰਨੀ ਆ, ਤੁਸੀਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਪੰਜ ਕਰੋੜ ਰੁਪਈਆ ਇਕੱਠਾ ਕਰਕੇ ਦਿਓ ਪ੍ਰਤੀ ਹਲਕਾ, ਇਹ ਸਾਡੇ ਵੱਸ ਦੀ ਗੱਲ ਨਹੀਂ ਹੈਗੀ।
ਇਹ ਦਿੱਲੀ ਵਾਲਿਆਂ ਦਾ ਹੁਕਮ ਹੈ
ਬਿਲਕੁਲ ਜੀ ਬਿਲਕੁਲ, ਦਿੱਲੀ ਵਾਲਿਆਂ ਦਾ ਹੁਕਮ ਹੈ ਜੀ
ਕਿ ਪੰਜ ਪੰਜ ਕਰੋੜ ਰੁਪਈਆ ਹਰ ਇੱਕ ਐਮ ਐਲ ਏ ਇਕੱਠੇ ਕਰਕੇ ਪਾਰਟੀ ਨੂੰ ਦੇਵੇ
ਬਿਲਕੁਲ ਜੀ ਬਿਲਕੁਲ,
ਤੇ ਪਾਰਟੀ ਫਿਰ ਪੰਜਾਬ ਦੇ ਲੋਕਾਂ ਦਾ ਮਦਦ ਕਰੇਗੀ।
ਜੀ ਜੀ ਜੀ।
ਹੂੰ ਉਹ ਜਿਨ੍ਹਾਂ ਨੇ ਪੰਜ ਕਰੋੜ ਦੇਣਾ ਉਹ ਸਿੱਧੇ ਕਿਉਂ ਨਹੀਂ ਮਦਦ ਕਰ ਦੇਣਗੇ?
ਉਹੀ ਤਾਂ ਗੱਲ ਹੈ ਜੀ। ਇਹਨਾਂ ਨੂੰ ਇਹ ਹੈ ਜੀ ਕਿ ਦੇਖੋ ਜਿਹੜੇ ਨਾ ਜਿਹੜੇ ਇੰਡਸਟਰੀ ਵਾਲੇ ਹੁੰਦੇ ਆ ਜਾਂ ਕੁਝ ਹੋਰ ਵੀ, ਤੁਸੀਂ ਉਹਨਾਂ ਦੇ ਕੋਲੋਂ ਲਓ, ਤੁਹਾਡੀ ਡਿਊਟੀ ਵੱਖਰੀ ਆ, ਉਹ ਵੱਖਰੇ ਤਾਂ ਦੇ ਹੀ ਜਾਂਦੇ ਆ ਜੀ। ਜੇ ਮੰਨ ਲਓ ਕਿਸੇ ਦੀ ਕੋਈ ਇੰਡਸਟਰੀ ਚੱਲਦੀ ਆ, ਕਿਸੇ ਦੀ ਲੋਹੇ ਵਾਲੀ ਫੈਕਟਰੀ ਆ, ਉਹ ਬੰਦਾ ਵੀ ਚਾਹੂਗਾ ਜੀ ਕਿ ਮੈਂ ਸਰਕਾਰ ਦੀ ਨਜ਼ਰ ਦੇ ਵਿੱਚ ਗੁੱਡ ਬੁੱਕ ਦੇ ਵਿੱਚ ਆਵਾਂ, ਮੈਂ ਸਿੱਧਾ ਦੇ ਦਿਆਂ। ਇਹਨਾਂ ਨੇ ਇਹ ਗੱਲ ਕਹਿਤੀ ਵੀ ਭਾਈ ਤੁਸੀਂ ਵੀ ਲੈ ਕੇ ਆਓ। ਹੁਣ ਜੇ ਤਾਂ ਹੈਗੇ ਜੀ ਲੁਧਿਆਣੇ ਵੱਲੋਂ ਜਾਂ ਜਲੰਧਰ ਦੇ ਵੱਲੋਂ ਜਾਂ ਹੋਰ ਵੱਖ-ਵੱਖ ਜਿਹੜੇ ਸ਼ਹਿਰੀ ਖੇਤਰ ਦੇ ਆ, ਉਹ ਤਾਂ ਠੀਕ ਆ। ਹੁਣ ਜਿਹੜੇ ਪੇਂਡੂ ਖੇਤਰ ਦੇ ਛੋਟੇ-ਛੋਟੇ ਹਲਕਿਆਂ ਦੇ ਜਿਹੜੇ ਉਹ ਵਿਧਾਇਕ ਆ, ਉਹ ਕਹਿੰਦੇ ਬਾਈ ਜੀ ਅਸੀਂ ਕਿੱਥੋਂ ਲੈ ਕੇ ਆਈਏ, ਸਾਡੇ ਤਾਂ ਵੱਸ ਦੀ ਗੱਲ ਹੀ ਹੈ ਨਹੀਂ ਜੀ।
ਹੂੰ ਹੂੰ ਅੱਛਾ, ਜਿਹੜਾ ਗਿਆਰਾਂ ਸੌ ਰੁਪਈਆ ਮਿਲਣਾ ਹਰ ਪੰਜਾਬ ਦੀ ਔਰਤ ਨੂੰ, ਉਹਦੇ ਵਿੱਚ ਕੋਈ ਕੁਆਲੀਫਿਕੇਸ਼ਨਸ ਵੀ ਨੇ ਕਿ ਉਹਨੂੰ ਨੌਕਰੀ ਨਾ ਕਰਦੀ ਹੋਵੇ ਜਾਂ ਉਹਦੀ ਇਨਕਮ ਇੰਨੀ ਹੋਣੀ ਚਾਹੀਦੀ ਹੈ, ਉਮਰ ਇੰਨੀ ਹੋਣੀ ਚਾਹੀਦੀ ਹੈ, ਕੋਈ ਹੈ ਇਹੋ ਜਿਹੀ ਗੱਲ?
ਸੱਤਰ ਸਾਲ ਤੋਂ ਘੱਟ ਉਮਰ ਹੋਵੇ, ਅਠਾਰਾਂ ਸਾਲ ਤੋਂ ਵੱਧ ਉਮਰ ਹੋਵੇ, ਤੇ ਉਹ ਭਾਵੇਂ ਕਿਸੇ ਵੀ ਭਾਈਚਾਰੇ, ਕਿਸੇ ਵੀ ਧਰਮ, ਕਿਸੇ ਵੀ ਪਰਿਵਾਰ ਦੀ ਔਰਤ ਹੋਵੇ, ਉਹਨੂੰ ਮਿਲਣੇ ਆ। ਜਿਵੇਂ ਕਿ ਇਹਨਾਂ ਨੇ ਚੋਣ ਮੈਨੀਫੈਸਟੋ ਦੇ ਵਿੱਚ ਕਿਹਾ ਸੀ, ਹਾਲਾਂਕਿ ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਵੀ ਇਉਂ ਤਾਂ ਪੰਜਾਬ ਦੇ ਵਿੱਚ ਕਰੋੜਾਂ ਹੀ ਔਰਤਾਂ, ਇਹਨੂੰ ਤਾਂ ਪੈਸੇ ਦਿੱਤੇ ਨਹੀਂ ਜਾਣੇ। ਇਹ ਆਉਂਦੇ ਸਮੇਂ ਦੇ ਵਿੱਚ ਕੈਟਾਗਰੀ ਬਣਾਉਣਗੇ ਵੀ ਭਾਈ ਹੋ ਸਕਦਾ ਵੀ ਪਹਿਲੇ ਪੜਾਅ ਦੇ ਵਿੱਚ ਵਿਧਵਾਵਾਂ ਨੂੰ ਦੇ ਦੇਣ, ਦੂਜੇ ਪੜਾਅ ਦੇ ਵਿੱਚ ਭਾਈ ਜਿਹੜੀਆਂ ਔਰਤਾਂ ਆਪਦਾ ਇਨਕਮ ਟੈਕਸ ਨਹੀਂ ਭਰਦੀਆਂ, ਸੱਚੀ ਮੁੱਚੀ ਗਰੀਬੀ ਰੇਖਾ ਵਾਲੀਆਂ, ਉਹਨਾਂ ਨੂੰ ਦੇਣਾ। ਕੁਛ ਇਸ ਤਰੀਕੇ ਦੀ ਗੱਲ ਹੋਊਗੀ। ਇਹ ਮੈਨੂੰ ਲੱਗਦਾ ਵੀ ਆਖਰੀ ਮੌਕੇ ਤੱਕ ਪੰਜਾਬ ਦੀ ਹਰ ਔਰਤ ਨੂੰ ਪੈਸੇ ਨਹੀਂ ਦੇ ਸਕਦੇ।
ਸੋ ਜਿਹੜੇ ਪ੍ਰਵਾਸੀ ਕਾਮੇ ਨੇ ਉੱਥੇ, ਉਹਨਾਂ ਦੀਆਂ ਔਰਤਾਂ ਨੇ, ਉਹਨਾਂ ਨੂੰ ਵੀ ਮਿਲਣੇ ਆ ਜਾਂ ਡੋਮਿਸਾਈਲ ਲੋਕਾਂ ਨੂੰ ਹੀ?
ਦੇਖੋ, ਇਹਨਾਂ ਨੇ ਇਹ ਗੱਲ ਕਲੀਅਰ ਨਹੀਂ ਜੀ ਕੀਤੀ ਵੀ ਭਾਈ ਇਹ ਇਕੱਲੇ ਪੰਜਾਬ ਦੀਆਂ ਔਰਤਾਂ ਨੂੰ, ਕਹਿੰਦੇ ਪੰਜਾਬ ਵਿੱਚ ਰਹਿਣ ਵਾਲੀਆਂ ਔਰਤਾਂ ਨੂੰ। ਜੇ ਹੁਣ ਉਹਨਾਂ ਦੇ ਆਧਾਰ ਕਾਰਡ ਬਣੇ ਹੋਣਗੇ, ਜੇਕਰ ਉਹਨਾਂ ਦੀ ਵੋਟ ਬਣੀ ਹੋਊਗੀ ਤੇ ਫਿਰ ਤਾਂ ਭਾਈ ਉਹ ਵੀ ਲੈ ਕੇ ਜਾਣਗੇ, ਕਿਉਂਕਿ ਵੋਟਾਂ ਦੀ ਖਾਤਰ ਤਾਂ ਸਾਰਾ ਕੁਝ ਹੁੰਦਾ ਜੀ।
ਸੋ ਪੰਜਾਬ ਦੇ ਵਿੱਚ ਦਸ ਲੱਖ ਦੇ ਜਿਹੜੇ ਬੀਮੇ ਦੀ ਸ਼ੁਰੂਆਤ ਹੈ, ਇਹ ਕੀ ਸਿਸਟਮ ਹੈ ਸਾਰਾ, ਸਮਝਾਓ ਸਾਨੂੰ।
ਦੇਖੋ ਜੀ, ਗੱਲ ਇਹ ਜੀ ਕਿ ਪੰਜਾਬ ਦੀ ਸਰਕਾਰ ਦੇ ਵੱਲੋਂ ਨਾ ਕੱਲ੍ਹ ਤੋਂ ਇਹ ਸਿਲਸਿਲਾ ਸ਼ੁਰੂ ਕੀਤਾ ਜਾ ਰਿਹਾ। ਉਹਦੇ ਵਿੱਚ ਹੈਗਾ ਜੀ ਪੰਜਾਬ ਦੇ ਵਿੱਚ ਦਸ ਲੱਖ ਰੁਪਈਏ ਦਾ ਹੈਲਥ ਬੀਮਾ ਜਿਹੜਾ ਉਹ ਮਿਲੂਗਾ, ਦਸ ਲੱਖ ਰੁਪਈਏ ਦੀ ਇੰਸ਼ੋਰੈਂਸ ਹੋਊਗੀ, ਕਹਿਣ ਦਾ ਭਾਵ ਉਹਨੂੰ ਕਹਿੰਦੇ ਜੀ ਹੈਲਥ ਕਾਰਡ ਬਣੂਗਾ। ਦੂਜੀ ਗੱਲ ਇਹ ਜੀ ਕਿ ਹੈਲਥ ਕਾਰਡ ਦਾ ਕੱਲ੍ਹ ਤੋਂ ਸ਼ੁਰੂ ਹੋ ਜਾਣਾ ਕੰਮ, ਤੇਈ ਸਤੰਬਰ ਤੋਂ ਦੀ ਸ਼ੁਰੂਆਤ ਹੋਣੀ ਹੈ। ਤਰਨ ਤਾਰਨ ਤੇ ਬਰਨਾਲਾ ਜ਼ਿਲ੍ਹਿਆਂ ਤੋਂ ਦੀ ਸ਼ੁਰੂਆਤ ਹੋਣੀ ਹੈ। ਇੱਕ ਸੌ ਅਠਾਈ ਰਜਿਸਟ੍ਰੇਸ਼ਨ ਕੈਂਪ ਲਾਏ ਜਾਣਗੇ। ਰਜਿਸਟ੍ਰੇਸ਼ਨ ਦੇ ਵਾਸਤੇ ਆਧਾਰ ਕਾਰਡ ਜਾਂ ਵੋਟਰ I D card ਤੇ ਇੱਕ ਪਾਸਪੋਰਟ ਸਾਈਜ਼ ਫੋਟੋ ਨਾਲ ਲਿਆਉਣੀ ਜ਼ਰੂਰੀ ਹੋਊਗੀ। ਸਰਕਾਰ ਇਹ ਗੱਲ ਕਹਿੰਦੀ ਵੀ ਦਸ ਤੋਂ ਲੈ ਕੇ ਪੰਦਰਾਂ ਦਿਨ ਦੇ ਵਿੱਚ ਵਿੱਚ ਪ੍ਰਕਿਰਿਆ ਪੂਰੀ ਹੋ ਜੂਗੀ, ਤੁਹਾਡਾ ਕਾਰਡ ਬਣ ਜੂਗਾ, ਕੈਸ਼ਲੈਸ ਦਸ ਲੱਖ ਰੁਪਈਏ ਤੱਕ ਦਾ ਇਲਾਜ ਤੁਹਾਡਾ ਹੋਇਆ ਕਰੂਗਾ ਜੀ।
ਤੇ ਰਾਹੁਲ ਗਾਂਧੀ ਨੇ ਵੀ ਪੰਜਾਬ ਤੋਂ ਪੈਸੇ ਮੰਗੇ ਨੇ ਕੋਈ?
ਨਹੀਂ ਜੀ, ਅਸਲ ਦੇ ਵਿੱਚ ਨਾ ਉਹ ਮੇਰੇ ਕੋਲੋਂ ਥੋੜ੍ਹਾ ਜਿਹਾ ਲਿਖਣ ਦੇ ਵਿੱਚ ਗੜਬੜੀ ਹੋਈ। ਰਾਹੁਲ ਗਾਂਧੀ ਨੇ ਮੋਦੀ ਤੋਂ ਪੰਜਾਬ ਦੇ ਲਈ ਪੈਸੇ ਮੰਗੇ ਆ। ਉਹਨਾਂ ਨੇ ਇਹ ਗੱਲ ਕਹੀ ਆ ਵੀ ਭਾਈ ਪੰਜਾਬ ਦੇ ਵਿੱਚ ਮੈਂ ਘੁੰਮ ਫਿਰ ਕੇ ਦੇਖਿਆ ਤੇ ਉਹ ਕਹਿੰਦੇ ਜੀ ਕਿ ਪੰਜਾਬ ਦੇ ਵਿੱਚ ਤਾਂ ਬਹੁਤ ਨੁਕਸਾਨ ਹੋਇਆ, ਤੇ ਉਹ ਕਹਿੰਦੇ ਜੀ ਕਿ ਦੇਖੋ ਇਸ ਵੇਲੇ ਤੁਸੀਂ ਦਿੱਤੇ ਸੋਲਾਂ ਸੌ ਕਰੋੜ ਰੁਪਈਆ, ਪੰਜਾਬ ਦਾ ਵੀਹ ਹਜ਼ਾਰ ਕਰੋੜ ਤੋਂ ਵੱਧ ਦਾ ਨੁਕਸਾਨ ਹੋਇਆ। ਉਹ ਕਹਿੰਦੇ ਜੀ ਇਹ ਪੈਸੇ ਦਿੱਤੇ ਜਾਣ, ਇਹ ਸੋਲਾਂ ਸੌ ਕਰੋੜ ਨਾਲ ਕੁਝ ਨਹੀਂ ਬਣਦਾ।
ਬਾਕੀ ਸ਼੍ਰੋਮਣੀ ਕਮੇਟੀ ਨੇ ਕਿੰਨੇ ਕੁ ਪੈਸੇ ਇਕੱਠੇ ਕਰ ਲਏ ਜੀ ਹੜ੍ਹ ਪੀੜਤਾਂ ਲਈ?
ਉਹਨਾਂ ਨੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਖੁਦ ਇਹ ਗੱਲ ਕਹੀ ਆ। ਉਹ ਕਹਿੰਦੇ ਜੀ ਕਿ ਦੇਖੋ ਅਸੀਂ ਹੁਣ ਤੱਕ ਸੱਤ ਕਰੋੜ ਰੁਪਈਏ ਤੋਂ ਵੱਧ ਰਾਸ਼ੀ ਹੈ ਜਿਹੜੀ ਉਹ ਇਕੱਠੀ ਕੀਤੀ, ਸੱਤ ਕਰੋੜ ਰੁਪਈਆ ਕਰ ਲਿਆ। ਧਾਮੀ ਸਾਹਿਬ ਨੇ ਗੱਲ ਕਹੀ ਹੈ ਵੀ ਅਸੀਂ ਕੋਈ ਗੁਰਦੁਆਰਿਆਂ ਦੀ ਭੇਟਾ ਨਹੀਂ ਲਈ। ਤਿੰਨ ਲੱਖ ਤੇ ਇਕਤਾਲੀ ਹਜ਼ਾਰ ਰੁਪਈਆ ਤਾਂ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਹਿੱਸਾ ਪਾਇਆ। ਇੱਕ ਨੇ ਮੈਂਬਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਕੁਲਵੰਤ ਸਿੰਘ ਮੰਨਣ, ਇਹਨਾਂ ਨੇ ਵਿਅਕਤੀਗਤ ਤੌਰ ਦੇ ਉੱਤੇ ਇੱਕ ਲੱਖ ਰੁਪਈਆ ਦਿੱਤਾ। ਸੰਗਤ ਦੇ ਵੱਲੋਂ ਅੱਸੀ ਲੱਖ ਦਾ ਸਹਿਯੋਗ ਦਿੱਤਾ ਗਿਆ। ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੇ ਦੋ ਕਰੋੜ ਰੁਪਈਏ ਤੋਂ ਵੱਧ ਦਾ ਯੋਗਦਾਨ ਦਿੱਤਾ। ਹੋਰ ਉਹ ਕਹਿੰਦੇ ਸੀ ਵੱਖ-ਵੱਖ ਥਾਵਾਂ ਤੇ ਸਹਾਇਤਾ ਕਾਊਂਟਰ ਬਣਾਏ ਆ। ਇਹ ਇਉਂ ਕਰਕੇ ਸਾਰੇ ਵਸੀਲਿਆਂ ਤੋਂ ਸੱਤ ਕਰੋੜ ਰੁਪਈਆ ਸਾਨੂੰ ਇਕੱਠਾ ਹੋਇਆ ਹੁਣ ਤੱਕ। ਉਹ ਕਹਿੰਦੇ ਅਸੀਂ ਲੋਕਾਂ ਦੀ ਮਦਦ ਵਾਸਤੇ ਵਚਨਬੱਧ ਹਾਂ, ਹੜ੍ਹ ਪੀੜਤਾਂ ਦੇ ਵਾਸਤੇ ਲਗਾਤਾਰ ਤੇਲ ਭੇਜ ਰਹੇ ਹਾਂ ਤੇ ਬਾਕੀ ਸਮੱਗਰੀ ਵੀ ਜੀ।
ਹੂੰ ਹੂੰ ਪਰ ਸ਼੍ਰੋਮਣੀ ਦਾ ਤਾਂ ਆਪਣਾ ਬਜਟ ਹੈ ਨਾ ਜੀ, ਬਹੁਤ ਵੱਡਾ ਬਜਟ ਹੈ ਉਹਨਾਂ ਦਾ।
ਉਹ ਅਸਲ ਦੇ ਵਿੱਚ ਫੇਰ ਨਾ ਰੌਲਾ ਵੀ ਪੈ ਜਾਂਦਾ ਜੀ। ਉਹ ਰੌਲਾ ਇਹ ਪੈਂਦਾ ਜੀ ਕਿ ਤੁਸੀਂ ਗੁਰੂ ਦੀ ਗੋਲਕ ਆ ਜਿਹੜੀ, ਲੋਕਾਂ ਦੇ ਪੈਸੇ ਲੋਕਾਂ ਨੂੰ ਦੇਈ ਜਾਂਦੇ ਆ, ਤੇ ਤੁਸੀਂ ਗੋਲਕਾਂ ਦੇ ਪੈਸੇ ਵੰਡ ਕੇ ਤੇ ਤੁਸੀਂ ਆਪਦੇ ਸਿਆਸਤ ਕਰ ਰਹੇ ਹੋ, ਏਦਾਂ ਕਰ ਰਹੇ ਹੋ। ਕਿਉਂਕਿ ਆਹ ਗੱਲਾਂ ਇਕੱਠੀਆਂ ਕਈ ਲੋਕਾਂ ਨੇ ਸਾਂਝੀਆਂ ਵੀ ਕੀਤੀਆਂ ਸੀਗੀਆਂ। ਉਹ ਸ਼੍ਰੋਮਣੀ ਕਮੇਟੀ ਦਾ ਇਹ ਕਹਿਣਾ ਜੀ ਕਿ ਅਸੀਂ ਗੁਰੂ ਦੀ ਗੋਲਕ ਦੇ ਪੈਸੇ ਨੂੰ ਹੱਥ ਨਹੀਂ ਲਾ ਰਹੇ।
ਹੂੰ ਅੱਛਾ, ਮੁਕਤਸਰ ਸਾਹਿਬ ਦੀ ਜਿਹੜੀ ਜੇਲ੍ਹ ਦੇ ਵਿੱਚ ਕੈਦੀਆਂ ਦਾ ਜਿਹੜਾ ਆਪਸ ਵਿੱਚ ਹੀ ਝਗੜਾ ਹੋਇਆ ਕੋਈ, ਕਿ ਪਰਚਾ ਕਾਹਦਾ ਹੋਇਆ ਉਹ?
ਇਹ ਜੀ ਇੱਥੇ ਨਾ ਅਸਲ ਦੇ ਵਿੱਚ ਕੈਦੀਆਂ ਨੇ ਇੱਥੇ ਪੁਲਿਸ ਮੁਲਾਜ਼ਮ ਨੂੰ ਕੁੱਟਿਆ। ਮੁਕਤਸਰ ਸਾਹਿਬ ਤੋਂ ਜਿਹੜੀ ਖਬਰ ਆਈ ਆ, ਇੱਥੇ ਹਿੰਸਕ ਝੜਪਾਂ ਦੇ ਵਿੱਚ ਦੋ ਘਟਨਾਵਾਂ ਦੇ ਵਿੱਚ ਚੌਦਾਂ ਕੈਦੀਆਂ ਦੇ ਖਿਲਾਫ ਸੱਜਰੇ ਕੇਸ ਤੋਂ ਬਾਅਦ ਹੁਣ ਤੱਕ ਸੈਂਤੀ ਕੈਦੀਆਂ ਦੇ ਖਿਲਾਫ ਪਰਚਾ ਦਰਜ ਹੋ ਗਿਆ। ਵੀਰਵਾਰ ਤੇ ਸ਼ਨੀਵਾਰ ਦੀਆਂ ਘਟਨਾਵਾਂ ਇਹ। ਤਾਜ਼ਾ ਮਾਮਲਾ ਸ਼ਨੀਵਾਰ ਨੂੰ ਜੇਲ੍ਹ ਦੇ ਹੌਲਦਾਰ ਮੰਗਲਦਾਸ ਦੀ ਕੁੱਟਮਾਰ ਦੇ ਰੂਪ ਦੇ ਵਿੱਚ ਆ। ਉਹਦੀਆਂ ਦੋਵੇਂ ਲੱਤਾਂ ਤੇ ਫ੍ਰੈਕਚਰ ਹੋਇਆ ਤੇ ਸਿਰ ਦੇ ਵਿੱਚ ਸੱਟ ਲੱਗੀ ਆ ਤੇ ਜੇਲ੍ਹ ਦੇ ਸਹਾਇਕ ਸੁਪਰਡੈਂਟ ਨੇ ਬਿਆਨ ਦਰਜ ਕਰਵਾਏ ਆ। ਇਹ ਅਸਲ ਦੇ ਵਿੱਚ ਆਪਸ ਦੇ ਵਿੱਚ ਕੈਦੀ ਲੜਦੇ ਸੀਗੇ, ਬਾਅਦ ਵਿੱਚ ਰੋਕੇ ਗਏ ਆ, ਇਹਨਾਂ ਨੇ ਪੁਲਿਸ ਤੇ ਵੀ ਹਮਲਾ ਕੀਤਾ। ਸੋ ਦੋ ਵੱਖ-ਵੱਖ ਘਟਨਾਵਾਂ ਦੇ ਵਿੱਚ ਸੈਂਤੀ ਜਣਿਆਂ ਦੇ ਉੱਤੇ ਪਰਚਾ ਦਰਜ ਹੋਇਆ ਜੀ।
ਟਹਿਣਾ ਜੀ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਲਿੱਪ ਰਿਲੀਜ਼ ਹੋਈ ਸੀ ਜਿਹਦੇ 'ਚ ਭਾਖੜਾ ਮੈਨੇਜਮੈਂਟ ਦੇ ਲੋਕ ਬੈਠੇ ਆ ਉੱਥੇ ਕੰਟਰੋਲ ਤੇ, ਤਾਂ ਇੱਕ ਕਹਿੰਦਾ ਵੀ ਗੇਟ ਖੋਲ੍ਹ ਦਈਏ, ਹੜ੍ਹ ਜਾਣ ਦੀਏ ਪੰਜਾਬ ਨੂੰ, ਉਹ ਦੂਆ ਕਹਿੰਦਾ ਵੀ ਨਾ ਰਹੇਗਾ ਬਾਂਸ ਨਾ ਵਜੇਗੀ ਬੰਸਰੀ। ਕੋਈ ਇਹੋ ਜਿਹੀ ਗੱਲਬਾਤ ਤੋਂ ਬਾਅਦ ਲੋਕਾਂ ਦੇ ਮਨਾਂ 'ਚ ਸ਼ੱਕ ਪੈਦਾ ਹੋ ਗਿਆ ਕਿ ਹੜ੍ਹ ਜਿਹੜੇ ਸੀ ਇਹ ਕੁਦਰਤੀ ਆਫਤ ਨਹੀਂ ਸੀ। ਹੁਣ ਇਹਦੀ ਰਿਟਾਇਰਡ ਜੱਜ ਤੋਂ ਇਨਕੁਆਇਰੀ ਕੌਣ ਕਰਾਉਣੀ ਚਾਹੁੰਦਾ?
ਦੇਖੋ ਜੀ, ਇੱਕ ਦੂਜੇ ਦੇ ਉੱਤੇ ਨਾ ਸਿਆਸੀ ਲੋਕ ਤੋਹਮਤਾਂ ਲਾ ਰਹੇ ਆ। ਆਮ ਆਦਮੀ ਪਾਰਟੀ ਕਹਿੰਦੀ ਬੀਜੇਪੀ ਆ ਜਿਹੜੀ ਉਹ ਚਾਹੁੰਦੀ ਹੈ ਜੀ ਕਿ ਪੰਜਾਬ ਡੋਬਣਾ, ਇਹਨਾਂ ਦਾ ਡੈਮਾਂ ਦੇ ਉੱਤੇ ਕਬਜ਼ਾ ਤੇ ਇਹਨਾਂ ਦੀਆਂ ਫੋਰਸਾਂ ਲੱਗਣਾ ਤੇ ਇਹ ਜੀ ਜਾਣਬੁੱਝ ਕੇ ਕਰਦੇ ਠਿੱਠ ਕਰਦੇ ਆ। ਬੀਜੇਪੀ ਇਹ ਗੱਲ ਕਹਿੰਦੀ ਜੀ ਕਿ ਆਮ ਆਦਮੀ ਪਾਰਟੀ ਉਹ ਜਾਣਬੁੱਝ ਕੇ ਸਿਆਸਤ ਕਰਦੀ ਹੈ, ਇਹਨਾਂ ਨੇ ਡੈਮ ਥੋੜ੍ਹੇ ਥੋੜ੍ਹੇ ਖੁਲਵਾਉਣ ਜਾਂ ਖੋਲ੍ਹਣ ਦੀ ਥਾਂ ਤੇ ਇੱਕਦਮ ਖੋਲ੍ਹਤੇ ਤੇ ਬੁਰਾ ਹਾਲ ਹੋ ਗਿਆ ਪੰਜਾਬ ਦਾ। ਹੁਣ ਸੁਨੀਲ ਜਾਖੜ ਨੇ ਮੰਗ ਕੀਤੀ ਆ ਕਿ ਇੱਥੇ ਹਾਈ ਕੋਰਟ ਦੇ ਰਿਟਾਇਰਡ ਜੱਜ ਤੋਂ ਇਹਨਾਂ ਹੜ੍ਹਾਂ ਦੇ ਮਾਮਲੇ ਦੀ ਪੜਤਾਲ ਕਰਾਈ ਜਾਵੇ ਵੀ ਹੜ੍ਹ ਆਏ ਕਿਹੜੇ ਕਾਰਨ ਕਰਕੇ ਆ। ਉਹ ਕਹਿੰਦੇ ਵੀ ਸਾਰਾ ਕੁਝ ਪਤਾ ਲੱਗ ਜਾਊਗਾ। ਹਾਲਾਂਕਿ ਨਾ ਇਹ ਮੰਗ ਪੂਰੀ ਹੋਣੀ ਆ, ਨਾ ਇਹ ਰਿਪੋਰਟ ਆਉਣੀ ਆ, ਨਾ ਕਿਸੇ ਨੂੰ ਜਾਂਚ ਦੇਣੀ ਆ। ਇਹ ਵੀ ਗੱਲ ਸੱਚੀ ਆ, ਕਿਉਂਕਿ ਜਿਹੜੇ ਹਾਈ ਕੋਰਟ ਜਾਂ ਕੋਈ ਵੀ ਅੱਜ ਤੱਕ ਕਮੇਟੀ ਬਣੀ ਆ ਜਿਹਦੇ ਵਿੱਚ ਪੜਤਾਲ ਹੋ ਜਾਏ, ਉਹ ਕਿਹੜਾ ਹਫ਼ਤੇ 'ਚ ਮੁੱਕ ਜਾਂਦੀ ਆ, ਕਈ ਸਾਲ ਲੱਗਦੇ ਹੁੰਦੇ ਉਹਦੇ ਤੇ, ਉਦੋਂ ਤੱਕ ਅਗਲੀ ਵਾਰੀ ਹੜ੍ਹ ਆ ਜਾਂਦੇ ਆ ਜੀ।
ਉਹ ਕਲਿੱਪ ਠੀਕ ਸੀ, ਔਥੈਂਟਿਕ ਸੀ?
ਦੇਖੋ ਸਿੰਘ ਸਾਹਿਬ, ਮੈਂ ਉਹ ਦੇਖੀ ਨੀ ਗੀ, ਪਰ ਹੋ ਸਕਦਾ ਜੇ ਸੋਸ਼ਲ ਮੀਡੀਆ ਤੇ ਘੁੰਮਦੀ ਆ ਉਹਨੂੰ ਫਿਰ ਮੈਂ ਅੱਧ ਪਚੱਧੀ ਜੀ ਸਹੀ ਮੰਨਦਾ ਹੁੰਨਾ ਵੀ ਕੁਝ ਵੀ ਹੋ ਸਕਦਾ ਜੀ।
ਐਮ ਐਲ ਏ ਰਮਨ ਅਰੋੜਾ ਦੀ ਜ਼ਮਾਨਤ ਹੋ ਗਈ ਜੀ?
ਬਿਲਕੁਲ ਜੀ, ਬਿਲਕੁਲ ਹੋ ਗਈ ਆ। ਰਮਨ ਅਰੋੜਾ ਹੋਰਾਂ ਦੀ ਜ਼ਮਾਨਤ ਤਾਂ ਕੋਈ ਦਿਨ ਪਹਿਲਾਂ ਹੀ ਹੋ ਗਈ ਸੀ, ਪਰ ਉਹਨਾਂ ਨੂੰ ਰਿਹਾ ਕਰਨ ਦੇ ਮੌਕੇ ਤੇ ਨਾਲ ਦੀ ਨਾਲ ਹੀ ਫਿਰ ਗ੍ਰਿਫਤਾਰ ਕਰ ਲਿਆ ਸੀਗਾ ਰੰਗਦਾਰੀ ਦੇ ਕੇਸ ਦੇ ਵਿੱਚ। ਤੇ ਅੱਜ ਰਮਨ ਅਰੋੜਾ ਜਿਹੜੇ ਕਿ ਜਲੰਧਰ ਸੈਂਟਰਲ ਦੇ ਵਿਧਾਇਕ ਆ ਆਮ ਆਦਮੀ ਪਾਰਟੀ ਦੇ, ਇਹਨਾਂ ਨੂੰ ਜ਼ਮਾਨਤ ਮਿਲ ਗਈ ਹੈ ਜਲੰਧਰ ਦੀ ਅਦਾਲਤ ਦੇ ਵਿੱਚੋਂ। ਪੱਚੀ ਹਜ਼ਾਰ ਰੁਪਏ ਇਹਨਾਂ ਨੂੰ ਜਮ੍ਹਾਂ ਕਰਵਾਉਣਾ ਪਿਆ, ਜ਼ਮਾਨਤ ਅੱਜ ਮਿਲ ਗਈ ਹੈ ਜੀ।
ਅਜਨਾਲੇ ਦੀ ਕਿੰਨੀ ਕੁ ਜ਼ਮੀਨ ਆ ਕਿ ਜਿਹੜੀ ਉਹ ਜ਼ਮੀਨ ਹੀ ਕਹਿੰਦੇ ਹੜ੍ਹ ਗਈ ਆ?
ਹਾਂ ਬਿਲਕੁਲ ਜੀ, ਆ ਮੈਂ ਮੇਰੇ ਸਾਹਮਣੇ ਹੁਣ ਰਿਪੋਰਟ ਪਈ ਹੈ ਸਾਰੀ ਵੀ ਇਹ ਉੱਥੋਂ ਦੇ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਅਜਨਾਲਾ ਤੋਂ, ਉਹਨਾਂ ਨੇ ਕਿਹਾ ਜੀ ਅਜਨਾਲਾ ਸੈਕਟਰ ਦੇ ਵਿੱਚ ਹੜ੍ਹ ਦੇ ਕਰਕੇ ਇੱਕ ਹਜ਼ਾਰ ਦੇ ਕਰੀਬ ਉਪਜਾਊ ਜ਼ਮੀਨ, ਇੱਕ ਹਜ਼ਾਰ ਏਕੜ ਦੇ ਕਰੀਬ, ਤੇ ਇੱਥੇ ਕਹਿੰਦੇ ਜੀ ਨਦੀਆਂ ਦਰਿਆਵਾਂ ਦੇ ਵਿੱਚ ਸਮਾ ਗਈ ਆ। ਇਹਨਾਂ ਨੇ ਇਹ ਗੱਲ ਕਹੀ ਆ ਕਿ ਮੈਂ ਵੱਖ-ਵੱਖ ਥਾਵਾਂ ਤੇ ਗਿਆ ਤੇ ਅੱਜ ਇਹਨਾਂ ਨੇ ਕੁਲਦੀਪ ਸਿੰਘ ਧਾਲੀਵਾਲ ਨੇ ਕਿਸਾਨਾਂ ਦੇ ਛੇ ਟਰੈਕਟਰ ਜਿਹੜੇ ਹੜ੍ਹ ਦੇ ਪਾਣੀ ਦੇ ਵਿੱਚ ਡੁੱਬ ਗਏ ਸੀਗੇ ਤੇ ਦਸ ਦਸ ਫੁੱਟ ਰੇਤ ਤੇ ਗਾਰ ਦੇ ਵਿੱਚ ਦੱਬੇ ਪਏ ਸੀਗੇ, ਇਹਨਾਂ ਨੂੰ ਕਢਵਾਇਆ। ਤਿੰਨ ਟਰੈਕਟਰ ਅੱਜ ਮੌਕੇ ਤੇ ਬਾਹਰ ਕੱਢੇ ਗਏ ਆ। ਇੱਕ ਲੱਖ ਰੁਪਈਆ ਇਹਨਾਂ ਨੇ ਆਪਦੇ ਕੋਲੋਂ ਵੀ ਦਿੱਤਾ। ਇਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਦੇਖੋ, ਅਸੀਂ ਆਪਦੇ ਹਲਕੇ ਦੇ ਲੋਕ ਬਚਾਉਣ ਦੇ ਲਈ ਤਨਦੇਹੀ ਨਾਲ ਕੰਮ ਕਰ ਰਹੇ ਹਾਂ। ਇਹਦੇ ਵਿੱਚ ਕੋਈ ਦੋ ਰਾਏ ਵੀ ਨਹੀਂ ਸਿੰਘ ਸਾਹਿਬ, ਕੁਲਦੀਪ ਸਿੰਘ ਧਾਲੀਵਾਲ ਨੇ ਬਹੁਤ ਕੰਮ ਕੀਤਾ ਤੇ ਬੜਾ ਚੰਗਾ ਕੰਮ ਕੀਤਾ ਐਤਕੀ।
ਅੱਛਾ, ਮੰਡ ਖੇਤਰ 'ਚ ਤਾਂ ਆਲਰੇਡੀ ਕਹਿੰਦੇ ਹਾਲੇ ਵੀ ਹੜ੍ਹ ਆਈ ਜਾ ਰਹੇ ਨੇ ਲਗਾਤਾਰ।
ਬਿਲਕੁਲ ਜੀ ਬਿਲਕੁਲ, ਆ ਮੇਰੇ ਸਾਹਮਣੇ ਰਿਪੋਰਟ ਪਈ ਹੈ ਜੀ, ਤੇ ਇਹ ਹਾਲੇ ਵੀ ਕਈ ਥਾਵਾਂ ਦੇ ਉੱਤੇ ਹੜ੍ਹਾਂ ਵਾਲੀ ਉਹੀ ਸਥਿਤੀ ਆ। ਤੇ ਪਤਾ ਲੱਗਾ ਜੀ ਬਿਆਸ ਦਰਿਆ ਦੇ ਪਾਣੀ ਦੇ ਵਿੱਚ ਉਤਰਾਅ ਚੜ੍ਹਾਅ ਜਿਹੜਾ ਇਹ ਮੰਡ ਖੇਤਰ ਦੇ ਲੋਕਾਂ ਨੂੰ ਹਾਲੇ ਵੀ ਪਰੇਸ਼ਾਨ ਕਰ ਰਿਹਾ। ਪਿਛਲੇ ਹਫ਼ਤੇ ਪਾਣੀ ਦਾ ਪੱਧਰ ਘਟ ਗਿਆ ਸੀਗਾ, ਲੋਕਾਂ ਨੂੰ ਲੱਗਦਾ ਸੀ ਵੀ ਜ਼ਿੰਦਗੀ ਆਮ ਵਰਗੀ ਹੋ ਜਾਣੀ ਆ, ਪਰ ਪਹਾੜੀ ਖੇਤਰਾਂ 'ਚ ਮੀਂਹ ਪਿਆ, ਬੱਦਲ ਫਟਿਆ, ਪੌਂਗ ਡੈਮ ਦਾ ਪਾਣੀ ਦੁਬਾਰਾ ਖਤਰੇ ਦੇ ਨਿਸ਼ਾਨ ਤੋਂ ਤਾਂਹ ਹੋਇਆ, ਪਾਣੀ ਛੱਡਣਾ ਪਿਆ, ਜਿਹਦੇ ਕਰਕੇ ਪਤਾ ਲੱਗਾ ਜੀ ਕਿ ਹੁਣ ਵੀ ਇਸ ਦਾ ਪਾਣੀ ਵਧਿਆ ਹੋਇਆ। ਇਸ ਤੋਂ ਬਾਅਦ ਜਿਹੜਾ ਖਿਜਰਪੁਰ ਮੰਡ ਆ, ਫਤਿਹ ਵਲੀ ਖਾਨ, ਮਿਆਣੀ ਮਾਲਵਨ, ਇਹਨਾਂ ਪਿੰਡਾਂ ਦੀਆਂ ਜ਼ਮੀਨਾਂ ਡੁੱਬ ਗਈਆਂ, ਨੁਕਸਾਨ ਹੋਇਆ। ਪਹਿਲਾਂ ਹੀ ਨੁਕਸਾਨ ਬਹੁਤ ਸੀ, ਇੱਕ ਵਾਰੀ ਫੇਰ ਹੋ ਗਿਆ ਜੀ।
ਸੁਖਬੀਰ ਸਿੰਘ ਬਾਦਲ ਹੋਰਾਂ ਨੇ ਐਤਕੀ ਹੜ੍ਹਾਂ 'ਚ ਬੜੀ ਮਦਦ ਕੀਤੀ, ਬੜੇ ਪੈਸੇ ਵੀ ਵੰਡੇ। ਹੁਣ ਪਬਲਿਕ ਓਪੀਨੀਅਨ ਦੇ ਵਿੱਚ ਜਿਹੜੀਆਂ ਪੋਲਸ ਨੇ ਉਹਨਾਂ 'ਚ ਕੁਝ ਉੱਪਰ ਗਏ ਨੇ ਉਹ?
ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ ਜੀ ਕਿ ਸੁਖਬੀਰ ਸਿੰਘ ਬਾਦਲ ਨੇ ਐਤਕੀ ਬਹੁਤ ਕਮਾਲ ਦੇ ਕੰਮ ਕੀਤੇ ਹੈ। ਭਾਵੇਂ ਦੇਖੋ ਕੋਈ ਬੰਦਾ ਰਾਜਨੀਤਿਕ ਤੌਰ ਤੇ ਪਸੰਦ ਕਰੇ ਨਾ ਕਰੇ ਉਹ ਵੱਖਰੀ ਗੱਲ ਹੈ, ਕਿਸੇ ਨੂੰ ਗੱਲ ਚੰਗੀ ਲੱਗੇ ਨਾ ਲੱਗੇ ਉਹ ਵੱਖਰੀ ਗੱਲ ਹੈ, ਪਰ ਸੁਖਬੀਰ ਸਿੰਘ ਬਾਦਲ ਨੇ ਬਹੁਤ ਪੈਸੇ ਵੰਡੇ ਆ, ਸੁਖਬੀਰ ਬਾਦਲ ਨੇ ਬਹੁਤ ਤੇਲ ਦਿੱਤਾ। ਸੁਖਬੀਰ ਬਾਦਲ ਹੋਰਾਂ ਨੇ ਅੱਜ ਵੀ, ਮੈਂ ਹੁਣੇ ਰਿਪੋਰਟ ਪੜ੍ਹ ਕੇ ਹਟਿਆ, ਸੌ ਦੇ ਕਰੀਬ ਟਰੱਕ ਤਾਂ ਪਸ਼ੂਆਂ ਵਾਲੇ ਚਾਰੇ ਦਾ ਅੱਜ ਵੀ ਰਵਾਨਾ ਕੀਤਾ, ਪੰਜ ਸੌ ਟਰੱਕ ਉਹਨਾਂ ਨੇ ਰਵਾਨਾ ਕਰਨਾ। ਸੁਖਬੀਰ ਬਾਦਲ ਹੋਰਾਂ ਨੇ ਪਿਛਲੇ ਦਿਨੀ ਇਹ ਗੱਲ ਕਹੀ ਸੀਗੀ ਇੱਧਰ ਜਾ ਕੇ ਮਮਦੋਟ ਦੇ ਵੱਲ, ਲੋਕਾਂ ਨੇ ਵੀ ਸਾਡੀਆਂ ਕੱਚੀਆਂ ਪੈਲੀਆਂ, ਉਹ ਕਹਿੰਦੇ ਵੀ ਆਪਣੀ ਸਰਕਾਰ ਜੇ ਆ ਗਈ ਤਾਂ ਪਹਿਲੇ ਹਫ਼ਤੇ ਦੇ ਵਿੱਚ ਤੁਹਾਡੀਆਂ ਸਾਰਿਆਂ ਦੀਆਂ ਪੈਲੀਆਂ ਪੱਕੀਆਂ ਕਰ ਦਿਆਂਗੇ। ਸੋ ਨੋਟਾਂ ਦੇ ਉਹਨਾਂ ਨੇ ਕਹਿ ਦਿੱਤੇ ਵੀ ਜਿਵੇਂ ਕਹਿੰਦੇ ਵੀ ਇੱਕ ਧਾਂਗਾ ਲਾਤੀਆਂ, ਜਿੱਥੇ ਵੀ ਜਾਂਦੇ ਪੰਜ ਲੱਖ ਫੜਾਤਾ, ਦੋ ਲੱਖ ਫੜਾਤਾ, ਤਿੰਨ ਲੱਖ ਫੜਾਤਾ, ਸੋ ਉਹਨਾਂ ਨੇ ਬਹੁਤ ਮਦਦ ਕੀਤੀ ਹੈ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ ਹੁਣ?
ਪੰਜਾਬ ਦਾ ਮੌਸਮ ਬਿਲਕੁਲ ਠੀਕ ਹੈ ਜੀ, ਖੁਸ਼ਕ ਗਰਮ। ਅੱਜ ਪੰਜਾਬ ਦੇ ਵਿੱਚ ਕਿਤੇ ਵੀ ਇੱਕ ਕਣੀ ਵੀ ਨਹੀਂ ਪਈ। ਪੰਜਾਬ ਦੇ ਵਿੱਚ ਪੈਂਤੀ ਤੋਂ ਲੈ ਕੇ ਸੈਂਤੀ ਡਿਗਰੀ ਤੱਕ ਟੈਂਪਰੇਚਰ ਆ ਤੇ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਕੋਈ ਨਹੀਂ।
ਨਰਾਤੇ ਸ਼ੁਰੂ ਹੋ ਗਏ ਜੀ, ਕਾਫੀ ਮੇਰਾ ਖਿਆਲ ਰੌਣਕਾਂ ਹੋਣਗੀਆਂ ਹੁਣ ਤਾਂ ਬਾਜ਼ਾਰਾਂ 'ਚ।
ਬਿਲਕੁਲ ਜੀ ਬਿਲਕੁਲ ਬਿਲਕੁਲ। ਦੇਖੋ, ਹਰ ਇੱਕ ਧਰਮ ਦੀ ਆਸਥਾ, ਸਤਿਕਾਰ ਕਰਦੇ ਹਰ ਧਰਮ ਦੀ ਆਸਥਾ ਦਾ, ਤੇ ਜਿਹੜੇ ਇਹ ਨਵਰਾਤਰੇ ਆ ਉਹਨਾਂ ਦੀ ਸ਼ੁਰੂਆਤ ਹੋ ਗਈ ਆ ਤੇ ਇਹ ਸ਼ੁਰੂਆਤ ਅੱਜ ਤੋਂ ਹੋਈ ਹੈ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਬਹੁਤ ਮਿਹਰਬਾਨੀ, ਮਿਹਰਬਾਨੀ।